ਸਾਉਣ ਮਹੀਨੇ ਜਿਹੜੀਆਂ ਜਿਹੜੀਆਂ ਕੁੜੀਆਂ ਬੋਹੜਾਂ ਦੇ ਹੇਠਾਂ, ਪਿੱਪਲਾਂ ਦੇ ਹੇਠਾਂ ਪੀਂਘਾਂ ਪਾ ਕੇ ਝੂਟਦੀਆਂ ਨੇ, ਉਹਨਾਂ ਨੂੰ ਬਹੁਤ ਸਾਰੇ ਫਾਇਦੇ ਹੁੰਦੇ ਨੇ। ਉਹਨਾਂ ਨੂੰ ਬਹੁਤ ਸਾਰੇ ਰੋਗ ਨਹੀਂ ਲੱਗਦੇ, ਜਿਹਦੇ ਕਰਕੇ ਉਹ ਜ਼ਿੰਦਗੀ 'ਚ ਹਮੇਸ਼ਾ ਤੰਦਰੁਸਤ ਰਹਿੰਦੀਆਂ ਨੇ, ਲੰਬੀ ਉਮਰ ਹੰਢਾਉਂਦੀਆਂ ਨੇ ਤੇ ਸਿਹਤਮੰਦ ਰਹਿੰਦੀਆਂ ਨੇ। ਅੱਜ ਤੁਸੀਂ ਦੂਜੇ ਪਾਸੇ ਵੇਖੋ, ਅੱਜ ਕਿੰਨੀਆਂ ਕੁੜੀਆਂ ਦੀ ਜਿਹੜੀਆਂ ਉਮਰ ਤੋਂ ਪਹਿਲਾਂ ਬਜ਼ੁਰਗ ਹੋ ਰਹੀਆਂ ਨੇ, ਬਿਮਾਰੀਆਂ ਤੋਂ ਪੀੜਤ ਨੇ। ਕਾਰਨ ਕੀ ਕਿ ਬਹੁਤ ਸਾਰੀਆਂ ਕੁੜੀਆਂ ਜਿਹੜੀਆਂ ਨੇ ਉਹ ਸਾਉਣ ਮਹੀਨੇ ਵਿੱਚ, sawan ਮਹੀਨੇ ਦੇ ਵਿੱਚ ਪੀਂਘਾਂ ਨਹੀਂ ਝੂਟਦੀਆਂ। ਮੈਂ ਆਸ ਕਰਦਾ ਮੇਰੇ ਸਾਰੇ ਭੈਣ ਭਰਾ video ਨੂੰ ਜ਼ਰੂਰ ਵੇਖਣ, ਕਿਉਂਕਿ ਧੀਆਂ ਦੇ ਲਈ, ਧੀਆਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਲਈ ਇਹ ਗੱਲਾਂ ਦਾ ਸਾਨੂੰ ਕਰਨਾ ਆਪਸ ਵਿੱਚ ਬਹੁਤ ਜ਼ਰੂਰੀ ਹੈ। ਹੁਣ ਪਹਿਲਾ ਸਵਾਲ ਖੜ੍ਹਾ ਹੁੰਦਾ ਕਿ ਸਾਉਣ ਮਹੀਨੇ ਕੁੜੀਆਂ ਕਿਹਾ ਜਾਂਦਾ, ਕਦੀ ਇਹ ਨਹੀਂ ਕਿਹਾ ਜਾਂਦਾ ਕਿ ਔਰਤਾਂ ਜਾਂ ਵਹੁਟੀਆਂ ਜਾਂ ਕੋਈ ਹੋਰ ਸ਼ਬਦ ਨਹੀਂ ਵਰਤਿਆ ਜਾਂਦਾ, ਹਮੇਸ਼ਾ ਕੁੜੀਆਂ ਲਈ ਹੀ ਸ਼ਬਦ ਵਰਤਿਆ ਜਾਂਦਾ ਕਿ ਸਾਉਣ ਮਹੀਨੇ 'ਚ ਕੁੜੀਆਂ ਨੂੰ ਪੀਂਘਾਂ ਝੂਟਣੀਆਂ ਚਾਹੀਦੀਆਂ ਨੇ। ਤੁਸੀਂ ਸਭ ਜਾਣਦੇ ਹੋ ਕਿ ਜਿਹੜੀਆਂ ਪੀਂਘਾਂ ਨੇ ਇਹ ਹਮੇਸ਼ਾ ਪਿੱਪਲਾਂ ਜਾਂ ਬੋਹੜਾਂ ਦੇ ਰੁੱਖਾਂ ਦੇ ਹੇਠਾਂ ਪਾਈਆਂ ਜਾਂਦੀਆਂ ਸਨ। ਉਹਦਾ ਕਾਰਨ ਕੀ ਸੀ? ਜੇ ਸਾਨੂੰ ਕੋਈ ਇਹ ਵੀ ਸਵਾਲ ਪੁੱਛ ਲਵੇ ਤਾਂ ਇਹਦਾ ਜਵਾਬ ਵੀ ਤੁਹਾਡੇ ਵਰਗੇ ਭੈਣ ਭਰਾ ਜ਼ਰੂਰ ਜਾਣਦੇ ਹੋਣਗੇ ਕਿ ਜਿਹੜੇ ਪਿੱਪਲ ਜਾਂ ਬੋਹੜ ਦੇ ਰੁੱਖ ਨੇ ਇਹ ਚੌਵੀ ਘੰਟੇ ਆਕਸੀਜਨ ਦਿੰਦੇ ਨੇ ਤੇ ਗਰਮੀਆਂ ਦੇ ਵਿੱਚ ਖਾਸ ਕਰਕੇ ਆਕਸੀਜਨ ਸਾਡੇ ਸਰੀਰ ਨੂੰ ਬਹੁਤ ਤੰਦਰੁਸਤ ਰੱਖਦੀ ਆ, ਸਾਡੇ ਸਿਹਤ ਲਈ ਬਹੁਤ ਜ਼ਿਆਦਾ ਲਾਭਦਾਇਕ ਹੁੰਦੀ ਆ। ਯਾਨੀ ਕਿ ਚੌਵੀ ਘੰਟੇ ਆਕਸੀਜਨ ਦੇਣ ਕਾਰਨ ਸਾਡੇ ਵੱਡਿਆਂ ਨੇ ਇਹ ਖੋਜ ਖੋਜੀ ਕਿ ਜਿਹੜੀਆਂ ਧੀਆਂ ਨੇ ਜਦੋਂ ਇੱਕ ਪੀਂਘਾਂ ਝੂਟਦੀਆਂ ਨੇ, ਇੱਕ ਭਾਰੀ ਕਸਰਤ ਹੁੰਦੀ ਹੈ। ਤੁਸੀਂ ਸਭ ਜਾਣਦੇ ਹੋ ਕਿ ਜਦੋਂ ਜਿਹੜੀਆਂ ਕੁੜੀਆਂ ਪੀਂਘਾਂ ਝੂਟਦੀਆਂ ਨੇ ਉਹਨਾਂ ਨੂੰ ਪਤਾ ਆ ਕਿ ਇੱਕ ਲੰਬੀ ਹਰੇ ਰੱਸਿਆਂ ਦੇ ਨਾਲ ਬੋਹੜ, ਪਿੱਪਲ ਦੇ ਬੋਹੜ ਦੇ ਥੱਲੇ ਪੀਂਘ ਪਾਈ ਜਾਂਦੀ ਸੀ, ਤਾਂ ਉਹ ਪੀਂਘ ਜਿਹੜੀ ਸੀ ਉਹਨੂੰ ਰੱਸਿਆਂ ਦੇ ਨਾਲ ਦੋਵਾਂ ਪਾਸਿਓਂ ਬਾਹਾਂ ਨੂੰ ਫੜ ਲੈਣਾ, ਉਸ ਤੋਂ ਬਾਅਦ ਲੱਕ ਤੋਂ ਜ਼ੋਰ ਲਾਉਣਾ ਤੇ ਲੱਕ ਤੋਂ ਪਿੱਠ ਤੇ ਜ਼ੋਰ ਲਾਉਣਾ, ਪਿੱਠ ਤੋਂ ਪੈਰਾਂ ਨੂੰ ਜ਼ੋਰ ਲਾਉਣਾ, ਪੀਂਘ ਨੂੰ ਚੜਾਉਣਾ। ਤੇ ਜਦੋਂ ਪੀਂਘ ਨੂੰ ਚੜਾਇਆ ਜਾਂਦਾ ਤੇ ਕਾਫੀ ਜ਼ੋਰ ਲੱਗਦਾ ਆ। ਜਿਹੜੀ ਲੜਕੀ ਪੀਂਘ ਨੂੰ ਚੜਾਉਂਦੀ ਸੀ ਉਹ ਇੱਕ ਵੱਡੀ ਭਾਰੀ ਕਸਰਤ ਸੀ ਜੋ ਗਰਮੀਆਂ ਦੇ ਹੁਮਸ ਦੇ ਮੌਸਮ ਦੇ ਵਿੱਚ ਸਾਡੇ ਵੱਡਿਆਂ ਨੇ ਧੀਆਂ ਭੈਣਾਂ ਦੇ ਲਈ ਇਹ ਖੋਜੀ ਸੀ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਬਹੁਤ ਘਰਾਂ 'ਚ ਬਿਜਲੀ ਨਹੀਂ ਸੀ ਹੁੰਦੀ, ਬਹੁਤੇ ਚੰਗੇ ਘਰ ਨਹੀਂ ਸੀ ਹੁੰਦੇ, ਯਾਨੀ ਕਿ ਅੱਜ ਵਾਲੀਆਂ ਸਹੂਲਤਾਂ ਉਦੋਂ ਨਹੀਂ ਹੁੰਦੀਆਂ ਸਨ, ਜਿਸ ਕਰਕੇ ਉਹਨਾਂ ਦਿਨਾਂ ਦੇ ਵਿੱਚ ਖਾਸ ਕਰਕੇ ਹੁਮਸ ਦੇ ਦਿਨਾਂ ਦੇ ਵਿੱਚ ਲੜਕੀਆਂ ਨੂੰ ਕੁਝ ਸਰੀਰਕ ਰੋਗ ਲੱਗ ਜਾਂਦੇ ਸਨ, ਜਿਹਨੂੰ ਮੈਂ ਸੰਖੇਪ 'ਚ ਇੱਕ ਸ਼ਬਦ ਹੀ ਵਰਤਾਂਗਾ, ਉਦੋਂ ਅਗਾੜੀ ਨਹੀਂ ਜਾਵਾਂਗਾ, ਉੱਥੋਂ ਆਪਣੀ ਨਵੀਂ ਗੱਲ ਸ਼ੁਰੂ ਕਰ ਲਵਾਂਗਾ ਕਿ ਉਹਨਾਂ ਸਮਿਆਂ ਦੇ ਵਿੱਚ ਹੁਮਸ ਦੇ ਮੌਸਮ ਦੇ ਵਿੱਚ ਮੌਸਮ ਗਰਮ ਹੋਣ ਕਰਕੇ ਪੱਛ ਦਾ ਰੋਗ ਲੱਗ ਜਾਂਦਾ। ਇਹ ਕਿਰਪਾ ਕਰਕੇ ਮਾਵਾਂ ਆਪਣੀ ਧੀਆਂ ਨੂੰ ਦੱਸ ਸਕਦੀਆਂ ਨੇ, ਅੱਜ ਵੀ ਸਮਝਾ ਸਕਦੀਆਂ ਨੇ ਇਹ ਰੋਗ ਕੀ ਆ ਤੇ ਤੋਂ ਕਿਵੇਂ ਅਸੀਂ ਬਚਣਾ ਆ। ਤਾਂ ਇਸ ਕਰਕੇ ਪੀਂਘਾਂ ਜਿਹੜੀਆਂ ਸੀ ਇਸ ਮਕਸਦ ਨਾਲ ਬਣਾਈਆਂ ਗਈਆਂ ਸਨ ਧੀਆਂ ਦੇ ਲਈ ਕਿ ਉਹ ਇੱਕ ਚੰਗੀ ਕਸਰਤ ਕਰਕੇ ਤੰਦਰੁਸਤ ਰਹਿ ਸਕਣ। ਹੁਣ ਸਾਉਣ ਮਹੀਨੇ ਕੱਲੀਆਂ ਕੁੜੀਆਂ ਪੀਂਘਾਂ ਨਹੀਂ ਸੀ ਝੂਟਦੀਆਂ, ਪੀਂਘਾਂ ਤੋਂ ਬਾਅਦ ਗਿੱਧਾ ਵੀ ਪਾਉਂਦੀਆਂ ਸਨ।
Peenghan jhootan ਤੋਂ ਬਾਅਦ ਧੀਆਂ ਨੂੰ ਖੁੱਲ੍ਹਾ ਟਾਈਮ ਦਿੱਤਾ ਜਾਂਦਾ ਸੀ, ਨਿੱਕੀਆਂ ਧੀਆਂ ਦੀ, ਜਿਹੜੀਆਂ ਮੈਰਿਡ ਨਹੀਂ ਸਨ, ਜਿਹੜੀਆਂ ਵਿਆਹੀਆਂ ਨਹੀਂ ਸਨ। ਫਿਰ ਉਹ ਇੱਕ ਬੋਲੀਆਂ ਪਾਉਣੀਆਂ, ਚਾਹੇ ਆਪਣੇ ਭਰਾਵਾਂ ਦੀਆਂ ਹੋਣ, ਚਾਹੇ ਪੰਜਾਬੀ ਮਾਂ ਬੋਲੀ ਦੇ ਨਾਲ ਹੋਣ, ਚਾਹੇ ਸੱਭਿਅਤ ਹੋਣ, ਉਹ ਬੋਲੀਆਂ ਪਾ ਕੇ ਉਹ ਕਿੰਨਾ ਕਿੰਨਾ ਚਿਰ ਨੱਚਦੀਆਂ ਸਨ, ਯਾਨੀ ਕਿ ਇੱਕ ਭਾਰੀ ਕਸਰਤ ਕਰਦੀਆਂ ਸਨ, ਉਹ ਵੀ ਪਿੱਪਲਾਂ ਜਾਂ ਬੋਹੜ ਦੇ ਹੇਠਾਂ। ਕਾਰਨ ਉਹ ਸੀ ਕਿ ਉਹਨਾਂ ਨੂੰ ਇੱਕ ਚੰਗੀ ਆਕਸੀਜਨ ਮਿਲ ਸਕੇ। ਮੈਂ ਸਮਝਦਾ ਕਿ ਅੱਜ ਸਾਡੇ ਭੈਣ ਭਰਾਵਾਂ ਨੂੰ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦੇਣਾ ਚਾਹੀਦਾ। ਅੱਜ ਵੀ ਸਾਡੀਆਂ ਧੀਆਂ ਨੂੰ ਜ਼ਰੂਰ ਪੀਂਘਾਂ ਝੂਟਣੀਆਂ ਚਾਹੀਦੀਆਂ ਨੇ। ਬੇਸ਼ੱਕ ਸਾਡੇ ਕੋਲ ਚੰਗੇ ਘਰ ਵੀ ਨੇ, ਸਾਡੇ ਕੋਲ ਚੰਗੀ ਬਿਜਲੀ ਦੇ ਪ੍ਰਬੰਧ ਵੀ ਨੇ, ਏਸੀ ਵੀ ਲੱਗੇ ਨੇ, ਫਿਰ ਵੀ ਆਪਣੀਆਂ ਧੀਆਂ ਨੂੰ ਪਿੱਪਲਾਂ ਬੋਹੜਾਂ ਥੱਲੇ ਜ਼ਰੂਰ ਉਹਨਾਂ ਨੂੰ ਇਹ ਚੀਜ਼ ਦਾ ਆਨੰਦ ਲੈਣਾ ਚਾਹੀਦਾ। ਇਹਦੇ ਨਾਲ ਉਹਨਾਂ ਵਿੱਚ ਇੱਕ ਸਮਾਜਿਕ ਰਹਿਣ ਸਹਿਣ ਦੀ ਜਾਂ ਇੱਕ ਦੁਨੀਆ 'ਚ ਵਿਚਰਨ ਦੀ ਇੱਕ ਚੰਗੀਆਂ ਗੱਲਾਂ ਵੀ ਸਿੱਖੀਆਂ ਜਾ ਸਕਦੀਆਂ ਨੇ। ਹੁਣ ਮਾਵਾਂ ਨਾਲ ਜਾ ਸਕਦੀਆਂ ਨੇ ਤੇ ਜਿਹਦੇ ਕਰਕੇ ਉੱਥੇ ਉਹ ਧੀਆਂ ਜਿਹੜੀਆਂ ਨੇ ਪੀਂਘਾਂ ਝੂਟ ਸਕਦੀਆਂ ਨੇ। ਪਹਿਲਾਂ ਕਿੰਨਾ ਚੰਗਾ ਹੁੰਦਾ ਸੀ ਜਦੋਂ ਧੀਆਂ ਭੈਣਾਂ ਪੀਂਘਾਂ ਝੂਟਦੀਆਂ ਸਨ, ਉੱਥੇ ਕੋਈ ਮੁੰਡਾ, ਕੋਈ ਬੰਦਾ, ਕੋਈ ਵੀ ਨਹੀਂ ਸੀ ਜਾਂਦਾ। ਪਰ ਅੱਜ ਸਾਡੇ ਲੋਕਾਂ ਦੀ, ਕੁਝ ਕੁ ਲੋਕਾਂ ਦੀ ਸੋਚ ਛੋਟੀ ਹੋ ਗਈ ਆ। ਜਿੱਥੇ ਦੋ ਚਾਰ ਧੀਆਂ ਇਕੱਠੀਆਂ ਹੋ ਜਾਣ ਤਾਂ ਉੱਥੇ ਐਵੇਂ ਮਤਲਬ ਬਕਵਾਸਬਾਜ਼ੀ ਕਰਨ ਲੋਕ ਤੁਰ ਪੈਂਦੇ ਨੇ, ਉੱਚੀ ਗੀਤ ਲਾ ਕੇ ਬਹਿ ਜਾਂਦੇ ਨੇ। ਸਾਡੇ ਪਹਿਲਾਂ ਵੱਡਿਆਂ 'ਚ ਕਦਰਾਂ ਕੀਮਤਾਂ ਸਨ, ਹੁਣ ਫਿਰ ਵੱਧ ਰਹੀਆਂ ਨੇ ਤੁਹਾਡੇ ਵਰਗੇ ਚੰਗਿਆਂ ਭੈਣ ਭਰਾਵਾਂ ਕਰਕੇ। ਮੈਂ ਆਸ ਕਰਦਾ ਕਿ ਮੇਰੇ ਉਹ ਧੀਆਂ, ਉਹ ਭੈਣਾਂ ਜ਼ਰੂਰ ਗੱਲ ਨੂੰ ਸਮਝ ਚੁੱਕੀਆਂ ਹੋਣਗੀਆਂ ਕਿ ਪੀਂਘਾਂ ਦੇ ਝੂਟੇ ਹਮੇਸ਼ਾ ਪਿੱਪਲਾਂ ਬੋਹੜਾਂ ਥੱਲੇ ਹੀ ਲੈਣੇ ਚਾਹੀਦੇ ਨੇ ਤੇ ਪੀਂਘਾਂ ਜ਼ਰੂਰ ਝੂਟਣੀਆਂ ਚਾਹੀਦੀਆਂ ਨੇ। ਇਹ ਇੱਕ ਚੰਗੀ ਐਕਸਰਸਾਈਜ਼ ਹੈ ਹੁੰਮਸ ਦੇ ਗਰਮੀ ਦੇ ਮੌਸਮ ਦੇ ਵਿੱਚ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।